ਇੱਕ ਕੋਈ ਇਨਸਾਨ ਰੱਬ ਦੇ ਫਕੀਰਾਂ ਕੋਲੇ ਜਾ ਕੇ ਅਰਜ਼ ਕਰਦਾ ਵੀ ਬਾਬਾ ਜੀ, ਅਸੀਂ ਜ਼ਿੰਦਗੀ 'ਚ ਵਧੀਆ ਕਿਵੇਂ ਬਣ ਸਕਦੇ ਹਾਂ? ਕੋਈ ਆਪਾਂ ਕਹਿ ਦਈਏ ਵਧੀਆ ਇਨਸਾਨ, ਫਰਿਸ਼ਤੇ, ਹੈਂ। ਉਹ ਰੱਬ ਦੇ ਫਕੀਰ ਉਹ ਇਨਸਾਨ ਨੂੰ ਦੱਸਦੇ ਆ, ਜਿਵੇਂ ਆਪਾਂ ਕਿਸੇ ਫਕੀਰਾਂ ਦੀ ਕੁਟੀਆ ਤੇ ਚਲੇ ਜਾਈਏ, ਫਕੀਰਾਂ ਦੇ ਡੇਰੇ ਤੇ, ਉੱਥੇ ਜਾ ਕੇ ਆਪਾਂ ਬਹਿ ਜਾਈਏ ਵੀ ਬਾਬਾ ਜੀ, ਅਸੀਂ ਵਧੀਆ ਇਨਸਾਨ ਕਿਵੇਂ ਬਣ ਸਕਦੇ ਹਾਂ? ਉਹ ਕਹਿੰਦੇ ਵੀ ਪੁੱਤਰਾ, ਇੱਕ ਗੱਲ ਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤਾਂ ਰੱਬ ਨੂੰ ਜਾਂ ਤਾਂ ਤੂੰ ਆਪਣੇ ਤੋਂ ਉੱਪਰ ਸਮਝਣਾ, ਪਰਮਾਤਮਾ ਰੱਬ ਨੂੰ ਹਮੇਸ਼ਾ ਆਪਣੇ ਤੋਂ ਉੱਪਰ ਸਮਝਣਾ। ਜੇ ਤੂੰ ਉੱਪਰ ਨਾ ਸਮਝ ਸਕਿਆ, ਆਪਣੇ ਤੋਂ ਰੱਬ ਨੂੰ ਉੱਪਰ ਨਾ ਸਮਝ ਸਕਿਆ, ਤਾਂ ਰੱਬ ਨੂੰ ਆਪਣੇ ਬਰਾਬਰ ਸਮਝੀਂ, ਆਪਣੇ ਬਰਾਬਰ। ਜਦੋਂ ਐਂ ਕਿਹਾ, ਉਹ ਇਨਸਾਨ ਉੱਠ ਕੇ ਜਿਵੇਂ ਉਹ ਕਹਿੰਦਾ, ਬਾਬਾ ਜੀ ਕਮਾਲ ਕਰਤੀ, ਤੁਸੀਂ ਕਾਹਦੇ ਫਕੀਰ ਹੋਏ ਹੈ? ਉਹ ਰੱਬ ਨੂੰ ਅਸੀਂ ਆਪਣੇ ਬਰਾਬਰ ਕਿਵੇਂ ਸਮਝ ਲਾਂਗੇ? ਗੱਲ ਆ ਨਾ। ਕਹਿੰਦਾ ਪ੍ਰਮਾਤਮਾ ਨੂੰ ਆਪਣੇ ਬਰਾਬਰ। ਉਹ ਫਕੀਰ ਕਹਿੰਦੇ, ਕੋਈ ਨਾ, ਤੱਤਾ ਨਾ ਹੋ ਭਾਈ। ਉਹ ਕਹਿੰਦਾ, ਬਾਬਾ ਜੀ ਫਿਰ ਇਹਦਾ ਜਿਵੇਂ ਆਪਾਂ ਕਹਿੰਦੇ ਨਾ ਕੋਈ ਦੱਸੋ ਕਿਵੇਂ ਸਵਾਲ। ਉਹ ਕਹਿੰਦੇ, ਐਂ ਕਰ ਫਿਰ, ਜੇ ਤੂੰ ਇਹਦਾ ਜਵਾਬ ਲੈਣਾ ਨਾ ਸਾਤੋਂ, ਤੂੰ ਅੱਜ ਦੀ ਰਾਤ ਇੱਥੇ ਸਾਡੇ ਉਰੇ ਡੇਰੇ 'ਚ ਰਹਿ, ਤੈਨੂੰ ਅਸੀਂ ਸਵੇਰ ਤੇ ਵੀ ਸਵੇਰ ਹੁੰਦੀ ਤੱਕ ਇਹਦਾ ਜਵਾਬ ਦਵਾਂਗੇ। ਚਲੋ ਜੀ, ਉਹ ਉੱਥੇ ਰਹਿ ਪਿਆ ਹੈ। ਜਦੋਂ ਰਾਤ ਨੂੰ ਜਿਵੇਂ ਆਪਾਂ ਹੁਣ ਪੈਣ ਲੱਗਦੇ ਹੁੰਦੇ ਆ, ਫਕੀਰਾਂ ਨੇ ਕਿਹਾ ਹੈ ਵੀ ਆਪੋ ਆਪਣੇ ਕਮਰਿਆਂ ਦੇ ਵਿੱਚ, ਭਾਈ ਤੈਨੂੰ ਆਹ ਕਮਰਾ ਦਿੱਤਾ, ਤੇਰੇ ਕਮਰੇ 'ਚ ਤੈਨੂੰ ਰੋਟੀ ਪ੍ਰਸ਼ਾਦਾ ਆਊਗਾ, ਸਾਡੇ ਸੇਵਾਦਾਰ ਫੜਾ ਕੇ ਜਾਣਗੇ, ਹੈਂ। ਉਹ ਕਮਰਾ ਉੱਥੇ ਰਿਹਾ, ਉਹ ਕਮਰੇ 'ਚ ਉਹ ਫਕੀਰਾਂ ਨੇ ਕਿਹਾ ਆਪਣੇ ਸੇਵਕਾਂ ਨੂੰ ਵੀ ਉਹ ਬੰਦੇ ਨੂੰ ਪ੍ਰਸ਼ਾਦਾ ਪਾਣੀ ਦੇ ਕੇ ਆਓ। ਉਹ ਦੇਣ ਗਏ, ਦੋ ਤਰ੍ਹਾਂ ਦਾ ਉਹਨਾਂ ਨੂੰ ਸਮਝਾਇਆ ਵੀ ਐਦਾਂ ਪ੍ਰਸ਼ਾਦਾ ਉਹਨੂੰ ਦੇਣਾ। ਇੱਕ ਥਾਲੀ ਦੇ ਵਿੱਚ ਬੇਹੀ ਰੋਟੀ, ਬੇਹੀ ਸਬਜ਼ੀ ਹੈ, ਇੱਕ ਥਾਲੀ 'ਚ ਤਾਜ਼ੀ ਰੋਟੀ, ਤਾਜ਼ੀ ਸਬਜ਼ੀ। ਦੋ ਥਾਲੀਆਂ ਦੇ ਵਿੱਚ ਉਹਨੂੰ ਭੋਜਨ ਗਿਆ। ਇੱਕ 'ਚ ਬੇਹੀ ਸਬਜ਼ੀ, ਬੇਹੀ ਰੋਟੀ, ਇੱਕ 'ਚ ਤਾਜ਼ੀ ਸਬਜ਼ੀ, ਤਾਜ਼ੀ ਰੋਟੀ, ਹੈਂ। ਉਹ ਕਹਿੰਦੇ, ਲਓ ਜੀ ਬਾਬਾ ਜੀ, ਖਾਓ ਛਕੋ। ਉਹ ਕਹਿੰਦਾ, ਦੋ ਥਾਲੀ। ਉਹ ਕਹਿੰਦੇ, ਤੁਹਾਡੇ ਲਈ ਸਾਨੂੰ ਹੁਕਮ ਆਇਆ ਉੱਪਰੋਂ। ਉਹ ਜਦੋਂ ਛਕਣ ਲੱਗਦਾ ਹੈ, ਜਦੇ ਉਹ ਜਿਹੜੇ ਫਕੀਰ ਹੁੰਦੇ, ਉਹ ਭੇਸ ਵਟਾ ਕੇ ਨਾ ਉਹਦੇ ਗੇਟ ਤੇ, ਜਾਣੀ ਉਹਦੇ ਕਮਰੇ ਦੇ ਗੇਟ ਤੇ ਅਲਖ ਜਗਾਉਂਦੇ, ਭਾਈ ਕੋਈ ਹੈ ਕਮਰੇ 'ਚ? ਉਹ ਕਹਿੰਦਾ, ਹਾਂਜੀ ਬਾਬਾ ਜੀ। ਭਾਈ ਅਸੀਂ ਭੁੱਖੇ ਆਏ ਆਂ, ਰਾਹੀ ਕੋਈ, ਸਾਨੂੰ ਉਹ ਪ੍ਰਮਾਤਮਾ ਦੇ ਨਾਂ ਤੇ, ਅੱਲਾ ਦੇ ਨਾਂ ਤੇ ਕੋਈ ਪ੍ਰਸ਼ਾਦਾ ਛਕਾ ਦਿਓ, ਹੈਂ, ਉਸ ਰੱਬ ਦੇ ਨਾਂ ਤੇ ਕੋਈ ਭੁੱਖ ਲੱਗੀ ਪਈ ਆ, ਪ੍ਰਸ਼ਾਦਾ। ਜਦੋਂ ਉਹਨਾਂ ਨੇ ਕਿਹਾ, ਉਹ ਕਹਿੰਦਾ, ਬਹਿ ਜਾਓ, ਬਹਿ ਜਾਓ ਬਾਬਾ ਜੀ, ਆ ਜਾਓ, ਛਕ ਲਓ। ਦੋ ਪ੍ਰਸ਼ਾਦੇ ਆਏ, ਦੋ ਥਾਲੀਆਂ 'ਚ ਮੈਨੂੰ ਪਹਿਲਾਂ ਹੀ ਆਇਆ, ਆਹ ਲਓ ਇੱਕ ਥਾਲੀ। ਉਹਨੂੰ ਬੇਹੀ ਰੋਟੀ ਤੇ ਬੇਹੀ ਸਬਜ਼ੀ ਵਾਲੀ ਥਾਲੀ ਉਹ ਫਕੀਰਾਂ ਨੂੰ ਦੇ ਦਿੰਦਾ। ਆਹ ਛਕੋ ਬਾਬਾ ਜੀ, ਕਹਿੰਦਾ, ਲਓ ਜੀ, ਰੱਬ ਦੇ ਨਾਂ ਤੇ ਖਾ ਲਓ, ਹੈਂ। ਜਦੋਂ ਉਹ ਖਾਣ ਲੱਗਦੇ, ਉਹਨੂੰ ਕਹਿੰਦੇ, ਉਹ ਫਕੀਰ ਹੁੰਦੇ, ਉਹਦਾ ਭੇਸ ਵਟਾ ਕੇ ਆਏ ਹੁੰਦੇ। ਉਹ ਕਹਿੰਦੇ, ਮਿੱਤਰਾ, ਤੂੰ ਦੁਪਹਿਰ ਵੇਲੇ ਸਾਡੇ ਨਾਲ ਬਹਿਸ ਕਰਦਾ ਸੀ ਨਾ ਵੀ ਰੱਬ ਦੇ ਬਰਾਬਰ ਕਿਵੇਂ ਹੋ ਸਕਦੇ ਆ, ਅਸੀਂ ਤੈਨੂੰ ਕਿਹਾ ਸੀ। ਕਹਿੰਦੇ, ਆਹ ਦੇਖ, ਤੇਰੇ ਸਵਾਲ ਦਾ ਜਵਾਬ ਦਿੰਨੇ ਆ। ਅਸੀਂ ਤੇਰੇ ਕੋਲੋਂ ਰੱਬ ਦੇ ਨਾਂ ਤੇ ਫਰਿਆਦ ਕਰੀ, ਵੀ ਅੱਲਾ ਦੇ ਨਾਂ ਤੇ ਸਾਨੂੰ ਕੁਝ ਛਕਾ ਦੇ, ਹੈਂ, ਰੱਬ ਦੇ ਨਾਂ ਤੇ। ਜੇ ਤਾਂ ਤੂੰ ਸਾਨੂੰ ਰੱਬ ਤੋਂ ਉੱਚਾ ਸਮਝਦਾ, ਰੱਬ ਦੇ ਨਾਂ ਨੂੰ ਆਪਣੇ ਤੋਂ ਉੱਚਾ ਸਮਝਦਾ, ਫਿਰ ਤਾਂ ਤੂੰ ਰੱਖਦਾ ਬੇਹਾ ਭੋਜਨ, ਬੇਹੀ ਰੋਟੀ, ਬੇਹੀ ਸਬਜ਼ੀ ਤੂੰ ਰੱਖਦਾ ਵੀ ਆ ਲੈ ਭਾਈ ਬਾਬਾ ਜੀ, ਤੁਸੀਂ ਰੱਬ ਦੇ ਨਾਂ ਤੇ ਮੰਗਿਆ, ਰੱਬ ਬੜੀ ਉੱਚੀ ਆ, ਹੈਂ। ਤੂੰ ਤਾਜ਼ੀ ਰੋਟੀ ਤੇ ਤਾਜ਼ੀ ਸਬਜ਼ੀ ਸਾਨੂੰ ਦਿੰਦਾ। ਜੇ ਰੱਖਦਾ ਸਾਨੂੰ, ਮਤਲਬ ਰੱਬ ਨੂੰ ਆਪਣੇ ਬਰਾਬਰ ਸਮਝਦਾ, ਫੇਰ ਤੂੰ ਅੱਧੋ ਅੱਧ ਕਰਦਾ ਵੀ ਬਾਬਾ ਜੀ ਦੇਖੋ, ਇੱਕ ਥਾਲੀ 'ਚ ਬੇਹਾ, ਇੱਕ ਥਾਲੀ 'ਚ ਤਾਜ਼ਾ। ਆਪਾਂ ਐਂ ਕਰਦੇ ਆਂ, ਇੱਕ ਰੋਟੀ ਤੁਹਾਨੂੰ ਬੇਹੀ, ਇੱਕ ਮੈਂ ਤਾਜ਼ੀ ਰੱਖਦਾ, ਅੱਧੀ ਅੱਧੀ ਆਪਾਂ ਤਾਜ਼ੀ ਸਬਜ਼ੀ ਬਰਾਬਰ ਬਰਾਬਰ ਵੀ ਹੈ ਰੱਬ ਦੇ ਨਾਂ ਤੇ ਵੀ ਹੋ ਗਿਆ ਨਾ ਰੱਬ ਦੇ ਬਰਾਬਰ। ਕਹਿੰਦਾ ਤੂੰ ਤਾਂ ਕਮਲਿਆ ਰੱਬ ਨੂੰ, ਹੈਂ, ਥੱਲੇ ਹੀ ਸਿੱਟ ਲਾ, ਆਪ ਤੂੰ ਲੈ ਕੇ ਬਹਿ ਗਿਆ ਤਾਜ਼ਾ ਵਧੀਆ ਐਨ, ਤੇ ਰੱਬ ਦੇ ਨਾਂ ਵਾਲੇ ਨੂੰ ਤੂੰ ਰੱਬ ਨੂੰ ਦੇਤਾ ਐ ਬੇਹਾ, ਹੈਂ। ਮਤਲਬ ਤੂੰ ਤਾਂ ਰੱਬ ਨੂੰ ਥੱਲੇ ਸਮਝ, ਤੂੰ ਤਾਂ ਆਪਣੇ ਬਰਾਬਰ ਵੀ ਨਹੀਂ ਸਮਝਿਆ। ਤੂੰ ਕਹਿੰਦਾ ਤੇ ਅਸੀਂ ਬਰਾਬਰ ਕਿਵੇਂ ਸਮਝ ਲਾਂਗੇ, ਤੂੰ ਤਾਂ ਹੁਣ ਰੱਬ ਨੂੰ ਜਮੇ ਥੱਲੇ ਲਾਤਾ। ਹੁਣ ਦੇ ਤੂੰ ਜਵਾਬ, ਹੈਂ। ਕਹਿਣ ਤੋਂ ਭਾਵ ਅਸੀਂ ਸਾਰੇ ਇਨਸਾਨ ਰੱਬ ਦੇ ਨਾਂ ਤੇ ਦਾ ਨਾ ਜਦੋਂ ਕੁਝ ਵੀ ਕਰਨਾ, ਰੱਬ ਦੇ ਨਾਂ ਤੇ ਕੋਈ ਦਾਨ ਪੁੰਨ ਕਰਨਾ, ਰੱਬ ਦੇ ਨਾਂ ਤੇ ਕੋਈ ਦਾਨ ਕੱਢਣਾ, ਅਸੀਂ ਉਹ ਕੱਢਦੇ ਹਾਂ ਜੇਬ ਚੋਂ ਪੈਸਾ ਨੋਟ, ਜਿਵੇਂ ਰਾਗੀ ਢਾਡੀ ਹੋਣਾਂ ਰੀਲਾਂ ਦੇ ਵਿੱਚ ਦਿਖਾਉਂਦੇ ਨਹੀਂ ਹੁੰਦੇ ਵੀ ਸਾਡੀ ਵਾਰੀ ਐਨ ਚੇਪੀ ਲੱਗਿਆ ਨੋਟ, ਜਾਂ ਕੋਈ ਪਾਟਿਆ ਹੋਇਆ, ਜਾਂ ਕੋਈ ਕਣਕ ਕੁਣਕ ਪਈ ਆ ਖੂੰਜੇ 'ਚ ਕੱਢੀ ਪੁਰਾਣੀ ਢੋਲ 'ਚੋਂ, ਅਗਲਾ ਕਹਿੰਦਾ ਬਾਬੇ ਨੂੰ ਪਾ ਦੇ ਖੈਰ, ਹੈਂ, ਕੋਈ ਰੋਟੀ। ਵੀ ਪ੍ਰਮਾਤਮਾ ਨੂੰ ਅਸੀਂ ਥੱਲੇ ਰੱਖ ਕੇ ਦਾਨ ਪੁੰਨ ਕਰਦੇ ਹਾਂ, ਜਦ ਕਿ ਸਾਨੂੰ ਰੱਬ ਨੂੰ ਉੱਪਰ ਸਭ ਤੋਂ ਉੱਚਾ ਪਹਿਲਾਂ ਪ੍ਰਮਾਤਮਾ ਲਈ ਵਧੀਆ ਚੀਜ਼ ਕੱਢਣੀ ਚਾਹੀਦੀ ਹੈ। ਰੱਬ ਦੇ ਨਾਂ ਤੇ ਜੋ ਵੀ ਦਾਨ ਪੁੰਨ ਕਰਨਾ ਉਹ ਵਧੀਆ। ਜਿਵੇਂ ਆਪਾਂ ਹੁਣ ਕੋਈ ਰੁਮਾਲਾ ਸਾਹਿਬ, ਕੋਈ ਬਰਤਨ ਭਾਂਡਾ ਆਪਾਂ ਲੈ ਕੇ ਜਾਂਦੇ ਹਾਂ ਨਾ ਸੋਹਣਾ ਵੀ ਮਹਾਰਾਜ ਦੇ ਨਾਂ ਤੇ, ਉਹ ਸਸਤਾ ਨਹੀਂ। ਜੇ ਹੁਣ ਆਪਾਂ ਕੋਈ ਕੁੜੀ ਦਾ ਵਿਆਹ ਕਰਦੇ ਹਾਂ ਜਾਂ ਮੁੰਡੇ ਦਾ, ਕਿੰਨੇ ਮਹਿੰਗੇ ਮਹਿੰਗੇ ਕੱਪੜੇ ਖਰੀਦਦੇ ਆ, ਹੈਂ। ਸਮਝਦੇ ਹੋ ਤੁਸੀਂ ਮੇਰੀ ਗੱਲ? ਵੀ ਜਦੋਂ ਵੀ ਅਸੀਂ ਫਿਰ ਅਸੀਂ ਵਧੀਆ ਕਿਵੇਂ ਰਹਿ ਜਾਂਗੇ? ਫਿਰ ਅਸੀਂ ਕਹਿੰਦੇ ਆ ਰੱਬ ਸਾਨੂੰ ਥੱਲੇ, ਜਾਂ ਅਸੀਂ ਉਹ ਰੱਬ ਨੂੰ ਥੱਲੇ ਰੱਖਦੇ ਹਾਂ। ਰੱਬ ਨੂੰ ਹਮੇਸ਼ਾ ਉੱਚੀ ਜਗ੍ਹਾ ਤੇ ਰੱਖੋ। ਉੱਚੀ ਨਹੀਂ ਰੱਖ ਸਕਦੇ ਤਾਂ ਘੱਟੋ ਘੱਟ ਜਿਹੋ ਜਿਹਾ ਅਸੀਂ ਆਪਣਾ ਚਾਹੁੰਦੇ ਹਾਂ, ਆਪਣੇ ਬੱਚਿਆਂ ਲਈ ਚਾਹੁੰਦੇ ਹਾਂ, ਆਪਣੇ ਪਰਿਵਾਰ ਲਈ ਚਾਹੁੰਦੇ ਹਾਂ, ਉਹੋ ਜਿਹਾ ਤਾਂ ਗੁਰੂ ਘਰ ਸਾਨੂੰ ਜਾਣਾ ਚਾਹੀਦਾ। ਕੋਈ ਪਰਮਾਤਮਾ ਲਈ ਸਾਡੀ ਹੋਣੀ ਚਾਹੀਦੀ ਆ ਭੇਟਾ। ਗੱਲ ਸਹੀ ਹੈ ਨਹੀਂ? ਜੇ ਤੁਹਾਨੂੰ ਸਹੀ ਲੱਗੀ, ਸੱਚੇ ਦਿਲੋਂ ਸਹੀ ਲੱਗੀ, ਵੀਰ ਬਣ ਕੇ ਅੱਗੇ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ। ਜੇ ਨਹੀਂ ਸਹੀ ਲੱਗੀ ਤਾਂ ਕਮੈਂਟ ਵਿੱਚ ਦੱਸਿਓ ਜ਼ਰੂਰ ਵੀ ਆਹ ਗੱਲ ਯਾਰ ਇੱਥੇ ਐਦਾਂ ਗਲਤ ਆ। ਹੈਂ, ਤੁਹਾਡਾ ਪਿਆਰ ਆ, ਮੁਹੱਬਤ ਆ, ਕੋਈ ਗੱਲ ਦਾ ਗੁੱਸਾ ਨਹੀਂ, ਕੋਈ ਗੱਲ ਦਾ ਗਿਲਾ ਨਹੀਂ। ਆਪਣੀ ਰਾਏ ਜ਼ਰੂਰ ਦੇ ਦਿਆ ਕਰੋ ਯਾਰ।